36,000 ਕਰੋੜ ਦਾ ਬਜਟ ਜਿਹੜਾ ਪੇਸ਼ ਕੀਤਾ ਹਰ ਇੱਕ ਵਰਗ ਨੂੰ। ਆਪਾਂ ਸਭ ਤੋਂ ਵੱਡੀ ਗੱਲ ਕਰਦੇ ਹਾਂ, ਖੇਲਾਂ ਦੀ ਗੱਲ ਕਰਦੇ ਹੈਗੇ ਆ, ਯੁੱਧ ਨਸ਼ਾ ਵਿਰੁੱਧ ਦੀ ਗੱਲ ਕਰਦੇ ਹਾਂ, ਖੇਲਾਂ ਵਾਸਤੇ ਬਹੁਤ ਬੜਾ ਬਜਟ ਰੱਖਿਆ ਗਿਆ। ਸਾਡੇ ਨਾਲ ਨੇ ਹਰਪਾਲ ਚੀਮਾ, ਪੰਜਾਬ ਦੇ ਵਿੱਤ ਮੰਤਰੀ ਨੇ। ਚੀਮਾ ਸਾਹਿਬ, ਤੁਸੀਂ ਚੌਥਾ ਬਜਟ ਪੇਸ਼ ਕੀਤਾ, ਤੁਹਾਨੂੰ ਮਤਲਬ ਕਿ ਬਹੁਤ ਬਹੁਤ ਵਧਾਈ ਪਹਿਲਾਂ ਤਾਂ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਤੇ ਮੇਰਾ ਪਹਿਲਾ ਸਵਾਲ ਸੀਗਾ ਕਿ ਬਜਟ ਪੇਸ਼ ਕੀਤਾ ਬਦਲਦੇ ਪੰਜਾਬ ਦਾ, ਕੀ ਦੇਖਣ ਵਾਲਾ ਇਸ ਮਤਲਬ ਕਿ ਆਪਾਂ ਕਹੀਏ ਬਜਟ ਦੇ ਵਿੱਚ ਕੀ ਲੈ ਕੇ ਆਏ ਲੋਕਾਂ ਵਾਸਤੇ ਜ਼ਿਆਦਾ?
ਦੇਖੋ, ਪੰਜਾਬ ਦੇ ਲੋਕਾਂ ਨੇ 2022 ਚ ਇੱਕ ਬਹੁਤ ਭਾਰੀ ਬਹੁਮਤ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੂੰ ਦਿੱਤਾ, ਸਿਰਫ ਔਰ ਸਿਰਫ ਸਿਸਟਮ ਬਦਲਣ ਦੇ ਲਈ ਕਿ ਸਿਸਟਮ ਕਿਵੇਂ ਬਦਲਣਾ ਚਾਹੀਦਾ। ਅੱਜ ਪੰਜਾਬ ਦੇ ਸਕੂਲਾਂ ਦੀ ਤਸਵੀਰ ਬਦਲ ਰਹੀ ਆ। ਅੱਜ ਪੰਜਾਬ ਦੇ ਸਕੂਲਾਂ ਦੇ ਅੰਦਰ ਕਮਰੇ ਬਣ ਰਹੇ ਨੇ, ਰੂਮ ਬਣ ਰਹੇ ਨੇ ਬੱਚਿਆਂ ਦੇ ਲਈ, ਉਹਨਾਂ ਦੇ ਡੈਸਕ ਉਪਲਬਧ ਹੋ ਰਹੇ ਨੇਗੇ, ਉਹਨਾਂ ਦੇ ਲੈਬਸ ਬਣ ਰਹੀਆਂ ਨੇ, ਲੈਬੋਰਟਰੀਜ਼ ਬਣ ਰਹੀਆਂ ਨੇ। ਅੱਜ ਬੱਚਿਆਂ ਦੇ ਲਈ ਸਕੂਲਾਂ ਦੇ ਗਰਾਊਂਡ ਬਣ ਰਹੇ ਨੇ, ਪਲੇ ਗਰਾਊਂਡ ਬਣ ਰਹੇ ਨੇ ਕਿ ਅੱਜ ਚਾਰ ਦੀਵਾਰੀ ਬਣ ਰਹੀ ਹੈ, ਬੱਚਿਆਂ ਦੇ ਲਈ ਪਖਾਨੇ ਬਣ ਰਹੇ ਨੇ। ਇਹ ਬਹੁਤ ਵੱਡੇ ਬਦਲਾਵ ਜਿਹੜੇ ਨੇਗੇ ਪੰਜਾਬ ਦੇ ਅੰਦਰ ਐਜੂਕੇਸ਼ਨ 'ਚ ਹੋਏ ਨੇਗੇ। ਇਹ ਨਹੀਂ ਕਿ ਇਕੱਲਾ ਬੇਸਿਕ ਇਨਫਰਾਸਟ੍ਰਕਚਰ ਚੇਂਜ ਹੋ ਰਿਹਾ, ਨਾਲ ਦੀ ਨਾਲ ਸਾਡੇ ਜਿਹੜੇ ਅਧਿਆਪਕ ਨੇਗੇ ਉਹਨਾਂ ਨੂੰ ਅਸੀਂ ਪੜ੍ਹਨ ਦੇ ਲਈ ਕਿ ਅੱਛੀ ਟ੍ਰੇਨਿੰਗ ਲੈ ਕੇ ਆਉਣ, ਸਿੰਗਾਪੁਰ, ਫਿਨਲੈਂਡ ਵਰਗੀਆਂ ਵੱਡੀਆਂ ਵੱਡੀਆਂ IIT Ahmedabad, ਵੱਡੇ ਉਹਨਾਂ ਇੰਸਟੀਟਿਊਸ਼ਨ 'ਚ ਭੇਜ ਰਹੇ ਹਾਂ ਤਾਂ ਕਿ ਸਾਡੇ ਟੀਚਰ ਵੀ ਜਿਹੜੇ ਨੇਗੇ ਉਹ ਗੁਣਾਤਮਕ ਸਿੱਖਿਆ ਜਿਹੜੀ ਹੈ ਬੱਚਿਆਂ ਨੂੰ ਦੇ ਸਕਣ। ਬਹੁਤ ਵੱਡੇ ਬਦਲਾਵ ਜਿਹੜੇ ਨੇਗੇ ਪੰਜਾਬ ਦੇ ਐਜੂਕੇਸ਼ਨ ਸਿਸਟਮ 'ਚ ਦੇਖਣ ਨੂੰ ਮਿਲੇ ਨੇਗੇ। ਉਸੇ ਤਹਿਤ ਹੀ ਅੱਜ ਵੀ ਅਸੀਂ ਜਿਹੜਾ ਬਜਟ ਹੈਗਾ ਉਹ ਵੀ ਉਹਨੂੰ ਵਧਾਇਆ ਗਾ। 17,975 ਕਰੋੜ ਰੁਪਏ ਦਾ ਬਜਟ ਜਿਹੜਾ ਉਹ ਐਜੂਕੇਸ਼ਨ 'ਚ ਰੱਖਿਆ, ਸਕੂਲ ਅਤੇ ਹਾਇਰ ਐਜੂਕੇਸ਼ਨ 'ਚ 17,975 ਕਰੋੜ ਰੁਪਏ ਦਾ ਬਜਟ ਰੱਖਿਆ ਔਰ 6% ਤੋਂ ਵੱਧ ਜਿਹੜਾ ਉਹਦੇ 'ਚ ਅਸੀਂ ਵਾਧਾ ਕੀਤਾ ਗਾ। ਇਹਦੇ ਨਾਲ ਹੀ ਜੇ ਮੈਂ ਗੱਲ ਕਰਾਂ ਐਗਰੀਕਲਚਰ ਖੇਤਰ ਦੀ, ਖੇਤੀਬਾੜੀ ਸੈਕਟਰ ਦੀ, ਉਹਦੇ ਅੰਦਰ ਵੀ ਅਸੀਂ 14,524 ਕਰੋੜ ਰੁਪਏ, 14,524 ਕਰੋੜ ਰੁਪਏ ਜਿਹੜੇ ਨੇ ਉਹ ਪੰਜਾਬ ਦੇ ਕਿਸਾਨਾਂ ਲਈ ਰੱਖੇ ਨੇਗੇ। ਜੇ ਮੈਂ ਗੱਲ ਕਰਾਂ ਸਿਕਿਉਰਿਟੀ ਦੀ, ਪੰਜਾਬ ਪੁਲਿਸ ਦੀ, ਪੰਜਾਬ ਦੇ ਜਵਾਨਾਂ ਦੀ, ਉਹਦੇ ਲਈ ਅਸੀਂ 11,560 ਕਰੋੜ ਰੁਪਏ ਰੱਖੇ ਨੇਗੇ। ਸੋਸ਼ਲ ਸਿਕਿਉਰਿਟੀ, ਔਰਤਾਂ, ਚਾਈਲਡ ਡਿਵੈਲਪਮੈਂਟ, ਸੋਸ਼ਲ ਜਸਟਿਸ, ਇਹਦੇ ਲਈ ਅਸੀਂ 9340 ਕਰੋੜ ਰੁਪਏ ਰੱਖੇ ਨੇਗੇ। ਫੈਮਿਲੀ ਹੈਲਥ ਸੈਕਟਰ ਦੀ ਗੱਲ ਕਰੀਏ, family and health and family welfare ਲਈ, ਉਹਦੇ ਲਈ 5598 ਕਰੋੜ ਰੁਪਏ ਦਾ ਬਜਟ ਰੱਖਿਆ ਹੈਗਾ। ਇਸੇ ਤਰੀਕੇ ਇੰਡਸਟਰੀ ਐਂਡ ਕਮਰਸ, ਇੰਡਸਟਰੀ ਬਹੁਤ ਜ਼ਰੂਰੀ ਹੈ, ਉਦਯੋਗ ਬਹੁਤ ਜ਼ਰੂਰੀ ਨੇ, ਉਹਨਾਂ ਦੇ ਲਈ 3426 ਕਰੋੜ ਰੁਪਏ ਦਾ। ਰੈਵਨਿਊ ਜਿਹੜਾ ਹੈਗਾ ਰੀਹੈਬਿਲਿਟੇਸ਼ਨ, ਡਿਸਾਸਟਰ ਮੈਨੇਜਮੈਂਟ 'ਚ ਕੋਈ ਹੜ੍ਹ ਹੁੜ੍ਹ ਆ ਜਾਂਦੇ, ਉਹਨਾਂ ਦੇ ਲਈ 1715 ਕਰੋੜ ਰੁਪਏ। ਇਸੇ ਤਰ੍ਹਾਂ ਮੈਡੀਕਲ ਐਜੂਕੇਸ਼ਨ ਐਂਡ ਰਿਸਰਚ ਦੇ ਲਈ 1336 ਕਰੋੜ ਰੁਪਏ। ਸਪੋਰਟਸ ਐਂਡ ਯੂਥ ਸਰਵਿਸਿਜ਼ ਲਈ, ਸਭ ਤੋਂ ਵੱਡੀ ਗੱਲ ਆ, ਸਪੋਰਟਸ ਐਂਡ ਯੂਥ ਸਰਵਿਸਿਜ਼ ਲਈ 979 ਕਰੋੜ ਰੁਪਏ, 979 ਕਰੋੜ ਰੁਪਏ ਰੱਖੇ ਨੇ, ਜਿਹੜਾ ਕਿ ਲਗਭਗ 260 ਕਰੋੜ ਰੁਪਏ ਤੋਂ ਉੱਪਰ ਦਾ ਵਾਧਾ ਹੈਗਾ, 260 ਕਰੋੜ ਪਰਸੈਂਟ
ਖੇਲਾਂ ਵਾਸਤੇ।
260% 260% ਦਾ ਵੱਡਾ ਵਾਧਾ ਹੈਗਾ। ਇਸੇ ਕਰਕੇ ਟੈਕਨੀਕਲ ਐਜੂਕੇਸ਼ਨ ਦੇ ਅੰਦਰ 10% ਦਾ ਵਾਧਾ ਹੈਗਾ, ਬੇਸਿਕ ਇਨਫਰਾਸਟ੍ਰਕਚਰ ਦੇ ਅੰਦਰ 8% ਦਾ ਵਾਧਾ ਹੈਗਾ। ਅਸੀਂ ਵਾਧੇ ਦੀ ਮੈਂ ਗੱਲ ਕਰ ਰਿਹਾ, ਐਡੇ ਵੱਡੇ ਵਾਧੇ ਵਾਲਾ ਬਜਟ ਅਸੀਂ ਪੇਸ਼ ਕੀਤਾ ਗਿਆ ਤਾਂ ਕਿ ਪੰਜਾਬ ਜਿਹੜਾ ਉਹ ਤਰੱਕੀ ਦੇ ਰਾਹ ਤੇ ਚੱਲ ਪਿਆ ਗਾ। ਯੁੱਧ ਨਸ਼ਿਆਂ ਦੇ ਵਿਰੁੱਧ ਬਹੁਤ ਵੱਡੀ ਗੇਮ, ਯੁੱਧ ਨਸ਼ਿਆਂ ਦੇ ਵਿਰੁੱਧ, ਜਿਹੜਾ ਨਸ਼ਾ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਨੇ ਪੈਦਾ ਕੀਤਾ, ਜੋ ਨਸ਼ਿਆਂ ਦਾ ਹੜ੍ਹ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਨੇ ਬਹਾਇਆ, ਉਹਨੂੰ ਖਤਮ ਕਰਨ ਦੀ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਠਾਣੀ ਹੈ। ਅੱਜ ਇੱਕ ਨਾਪਾਕ ਗੱਠਜੋੜ ਜਿਹੜਾ ਨੇਤਾਵਾਂ ਤੇ ਨਸ਼ਾ ਤਸਕਰਾਂ 'ਚ ਬਣਿਆ ਸੀ, ਉਹ ਤੋੜਿਆ ਗਿਆ ਔਰ ਬਹੁਤ ਵੱਡੀ ਕਾਰਵਾਈ ਜਿਹੜੀ ਨਸ਼ਾ ਤਸਕਰਾਂ ਦੇ ਖਿਲਾਫ ਹੋ ਰਹੀ ਹੈ, ਉਹਨਾਂ ਦੇ ਘਰ ਢਾਹੇ ਜਾ ਰਹੇ ਨੇਗੇ। ਸੋ ਨਾਲ ਦੀ ਨਾਲ ਅਸੀਂ ਪੰਜਾਬ ਦੇ ਨੌਜਵਾਨ ਨੂੰ ਹੋਰ ਇੰਪਾਵਰਡ ਕਰਨ ਲਈ, ਉਹਨੂੰ ਹੋਰ ਤਕੜਾ ਕਰਨ ਦੇ ਲਈ ਸਪੋਰਟਸ ਦੀਆਂ ਨਰਸਰੀਆਂ ਖੋਲ੍ਹ ਰਹੇ ਹਾਂ, ਸਪੋਰਟਸ ਦੇ ਵਿੰਗ ਬਣਾ ਰਹੇ ਹਾਂਗੇ ਤਾਂ ਕਿ ਉੱਥੇ ਸਾਡੇ ਬੱਚੇ ਖੇਡਣਗੇ, ਉਹਨਾਂ ਨਰਸਰੀਆਂ 'ਚ ਬੱਚੇ ਖੇਡਣਗੇ ਔਰ ਨਸ਼ਿਆਂ ਤੋਂ ਦੂਰ ਰਹਿਣਗੇ। ਐਂਟੀ ਡਰੋਨ ਸਿਸਟਮ ਜਿਹੜਾ, ਉਹਦੇ ਲਈ ਅਸੀਂ ਪੈਸੇ ਰੱਖੇ ਨੇਗੇ, ਜਿਹੜੇ second line of defence create ਕਰਨ ਦੇ ਲਈ ਕਿ ਪਹਿਲਾਂ BSF ਕੋਲੇ 50 ਕਿਲੋਮੀਟਰ ਦਾ ਏਰੀਆ ਹੈਗਾ, ਅੱਗੇ ਸੈਕੰਡ ਲਾਈਨ ਆਫ ਡਿਫੈਂਸ ਬਣਾਉਣ ਦੇ ਲਈ ਅਸੀਂ 5000 ਜਿਹੜੇ ਨੇਗੇ ਉਹ ਪੰਜਾਬ 'ਚ ਹੋਮਗਾਰਡ ਭਰਤੀ ਕਰ ਰਹੇ। ਇਹ ਸਾਰੀਆਂ ਸਕੀਮਾਂ ਇਸ ਲਈ ਹੋ ਰਹੀਆਂ ਨੇ ਕਿ ਪੰਜਾਬ ਦੇ ਅੰਦਰ ਬਦਲਵੀਂ ਜਿਹੜੀ ਸਰਕਾਰ ਆਈ ਆ, ਇਹੀ ਬਦਲਾਵ ਦੇ ਨਤੀਜੇ ਤੁਹਾਡੇ ਸਾਹਮਣੇ ਨੇਗੇ। ਸਕੂਲ ਬਦਲ ਰਹੇ ਨੇ, ਸਿਹਤ ਕੇਂਦਰ ਬਦਲ ਰਹੇ ਨੇ, ਪੁਲਿਸ ਸਟੇਸ਼ਨ ਬਦਲ ਰਹੇ ਨੇਗੇ, ਸੁਰੱਖਿਆ ਦੀ ਏਜੰਸੀਆਂ ਜਿਹੜੀਆਂ ਨੇਗੀਆਂ ਉਹ ਠੀਕ ਹੋ ਰਹੀਆਂ ਨੇ, ਸਾਰਾ ਸਿਸਟਮ ਪੰਜਾਬ ਦਾ ਬਦਲ ਰਿਹਾ ਹੈਗਾ। ਔਰ ਜੋ ਮੈਂ ਸਮਝਦਾ ਪੰਜਾਬ ਦੇ ਅੰਦਰ ਲੁੱਟਮਾਰ ਦਾ ਰਾਜ, ਜੋ ਬੇਅਦਬੀ ਦਾ ਰਾਜ, ਜੋ ਪਰਿਵਾਰਵਾਦ ਦਾ ਰਾਜ ਕਾਂਗਰਸ ਪਾਰਟੀ ਨੇ ਪੈਦਾ ਕੀਤਾ ਸੀ, ਜੋ ਅਕਾਲੀ ਦਲ ਬੀਜੇਪੀ ਨੇ ਕੀਤਾ ਸੀ, ਅੱਜ ਉਹ ਪੰਜਾਬ ਬਾਰ-ਬਾਰ ਦੇ ਸੀਗੇ। ਉਹਨਾਂ ਲੁੱਟ ਖਸੁੱਟ ਦਾ ਮਾਡਲ ਪੰਜਾਬ ਸ਼ੁਰੂ ਕੀਤਾ ਸੀਗਾ, ਅਸੀਂ ਉਹ ਲੁੱਟ ਖਸੁੱਟ ਦਾ ਮਾਡਲ ਤੋੜਿਆ ਗਾ। ਉਹਨਾਂ ਦੇ ਸਮੇਂ ਪੰਜਾਬ 'ਚ ਬੱਤੀ ਗੁੱਲ ਰਹਿੰਦੀ ਸੀ, ਬਿਜਲੀ ਆਉਂਦੀ ਨਹੀਂ ਸੀ, ਅਸੀਂ ਬੱਤੀ ਫੁੱਲ ਜਿਹੜੀ ਆ ਉਹ ਪੰਜਾਬ 'ਚ ਸ਼ੁਰੂਆਤ ਕੀਤੀ ਆ। ਉਹਨਾਂ ਦੇ ਸਮੇਂ ਪੰਜਾਬ ਜਿਹੜਾ ਆਰਥਿਕ ਪੱਖੋਂ ਕਮਜ਼ੋਰ ਸੀ, ਅਸੀਂ ਆਰਥਿਕ ਪੱਖੋਂ ਤਕੜਾ ਪੰਜਾਬ ਦੇਖਣਾ ਚਾਹੁੰਦੇ ਹਾਂਗੇ। ਇਹ ਸਾਰੀਆਂ ਗੱਲਾਂ ਬਦਲਦੇ ਪੰਜਾਬ ਦਾ ਸੁਪਨਾ ਨੇਗੀਆਂ ਔਰ ਮੈਂ ਸਮਝਦਾ ਪੂਰੀਆਂ ਹੋ ਰਹੀਆਂ ਨੇਗੀਆਂ।
ਬਦਲਦੇ ਪੰਜਾਬ ਦੀ ਆਪਾਂ ਗੱਲ ਕੀਤੀ, ਇੱਕ ਆਪਾਂ ਲੈ ਕੇ ਆਏ ਹਾਂ ਮੈਡੀਕਲ ਜਿਹੜੀ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ ਤੇ ਉਹ ਆਪਾਂ ਦੇ ਰਹੇ ਹਾਂ 10 ਲੱਖ ਰੁਪਇਆ, ਉਹ ਕਿਸ ਤਰ੍ਹਾਂ ਹੈਗਾ? ਉਹ ਫੈਮਿਲੀ ਹੈ ਜਾਂ ਪਰ ਮੈਨ ਹੈ?
ਬਿਲਕੁਲ, ਸਿਹਤ ਕੇਂਦਰ ਦੇ ਵਿੱਚ ਬਹੁਤ ਵੱਡੇ ਅੱਜ ਦੋ ਅਸੀਂ ਐਲਾਨ ਕੀਤੇ ਨੇਗੇ ਕਿ ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ, ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ 'ਚ ਪਹਿਲਾਂ 29 ਲੱਖ ਪਰਿਵਾਰ ਜਿਹੜੇ ਆਉਂਦੇ ਸੀਗੇ, ਹੁਣ ਅਸੀਂ ਪੰਜਾਬ ਦੇ 65 ਲੱਖ ਪਰਿਵਾਰਾਂ ਨੂੰ ਕਵਰ ਕਰਨ ਦਾ ਫੈਸਲਾ ਕੀਤਾ ਗਾ। ਕੁਝ ਪਰਿਵਾਰ ਜਿਹੜੇ ਨੇਗੇ ਆਯੁਸ਼ਮਾਨ ਭਾਰਤ ਯੋਜਨਾ ਚ ਆਉਂਦੇ ਨੇਗੇ, ਪਰ ਅਸੀਂ ਹੋਰ ਜਿਹੜੇ ਪਰਿਵਾਰ ਰਹਿ ਗਏ ਸੀ, ਚਾਹੇ ਉਹ ਗਰੀਬ ਨੇ ਚਾਹੇ ਅਮੀਰ ਨੇ, ਚਾਹੇ ਛੋਟੇ ਨੇ ਚਾਹੇ ਵੱਡੇ ਨੇ, ਸਾਰਿਆਂ ਨੂੰ ਕਵਰ ਕਰਨ ਦਾ ਫੈਸਲਾ ਕੀਤਾ ਗਾ ਔਰ ਲਗਭਗ 65 ਲੱਖ ਫੈਮਲੀਆਂ ਸ਼ਾਮਲ ਹੋਣਗੀਆਂ, ਇਹਦੇ ਲਈ ਅਸੀਂ ਸ਼ਾਮਲ ਕੀਤੀਆਂ ਨੇ। ਨਾਲ ਦੀ ਨਾਲ ਜਿਹੜਾ 5 ਲੱਖ ਰੁਪਏ ਤੱਕ ਉਹ ਕਵਰ ਹੁੰਦਾ ਸੀ ਕਿ 5 ਲੱਖ ਤੱਕ ਦਾ ਬੀਮਾ ਗਾ, ਹੁਣ ਉਹ ਵਧਾ ਕੇ ਅਸੀਂ 10 ਲੱਖ ਰੁਪਏ ਤੱਕ ਕਰਤਾ। ਇਹ ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨੀਅਤ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਨੂੰ ਲੈ ਕੇ ਕਿੰਨੀ ਵਧੀਆ ਤੇ ਕਿੰਨੀ ਸਾਫ਼ ਆ, ਕਿੰਨੀ ਇਮਾਨਦਾਰੀ ਵਾਲੀ ਆ।
ਇਸ ਲਈ ਕਾਰਡ ਨਵੇਂ ਬਣਾਏ ਜਾਣਗੇ ਜਾਂ ਕਿਸ ਤਰ੍ਹਾਂ ਸਿਸਟਮ ਹੋਵੇਗਾ ਸਾਰਾ?
ਬਿਲਕੁਲ, ਕਾਰਡ ਵੀ ਨਵੇਂ ਬਣਨਗੇ। ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ ਤਹਿਤ ਨਵੇਂ ਕਾਰਡ ਬਣਨਗੇ, ਉਹਨਾਂ ਸਾਰੇ ਜਿਹੜੇ ਰਹਿ ਗਏ ਨੌਜਵਾਨ ਜਾਂ ਜੋ ਵਿਅਕਤੀ ਰਹਿ ਗਏ ਉਹਨੂੰ ਸ਼ਾਮਲ ਕੀਤਾ ਜਾਊਗਾ।
ਤੇ ਸਰਕਾਰੀ ਤੇ ਜਿਹੜੇ ਪ੍ਰਾਈਵੇਟ ਹਸਪਤਾਲ ਹੈ ਕਿਤੇ ਵੀ ਇਲਾਜ ਕਰਾਉਣਗੇ?
ਬਿਲਕੁਲ, ਕੈਸ਼ਲੈਸ ਜਿਹੜਾ ਇਲਾਜ ਉਹਨਾਂ ਦਾ ਹੋਊਗਾ, ਸਰਕਾਰ ਆਲਰੇਡੀ ਉਹਨਾਂ ਦੇ ਪੈਸੇ ਪੇ ਕਰੂਗੀ।
ਤੇ ਆਪਾਂ ਗੱਲ ਕਰਦੇ ਜਦੋਂ ਬਜਟ ਆਉਂਦਾ ਉਹ 'ਚ ਸਭ ਤੋਂ ਬੜੀ ਗੱਲ ਆਉਂਦੀ ਹੈ ਕੈਪੀਟਲ ਐਕਸਪੈਂਡੀਚਰ ਦੀ ਗੱਲ ਆਉਂਦੀ ਹੈ। ਆਪਣੇ 60% ਆਪਾਂ ਜਿਹੜਾ ਹੈਗਾ ਪੂਰੇ ਬਜਟ ਦਾ ਕੈਪੀਟਲ ਐਕਸਪੈਂਡੀਚਰ 10,302 ਕਰੋੜ ਰੁਪਏ ਜਿਹੜਾ ਰੱਖਿਆ ਹੈਗਾ ਤੇ ਵਿਕਾਸ ਕਾਰਜ ਇਹਦੇ ਉੱਪਰ ਡਿਪੈਂਡ ਕਰਦੇ। ਤੁਸੀਂ ਇਹਨੂੰ ਕਿਵੇਂ ਦੇਖਦੇ ਆ ਕਿ ਹੋਰ ਵਧਣਾ ਚਾਹੀਦਾ ਸੀਗਾ?
ਦੇਖੋ, ਤੁਸੀਂ ਕੈਪੀਟਲ ਜਿਹੜੀ ਐਸੈਟ ਦੀ ਗੱਲ ਕੀਤੀ ਆ ਕਿ ਕਿਸ ਤਰ੍ਹਾਂ ਕੈਪੀਟਲ ਜਿਹੜਾ ਐਕਸਪੈਂਡੀਚਰ ਹੋਣਾ ਚਾਹੀਦਾ। ਪੰਜਾਬ ਦੇ ਅੰਦਰ ਪੁਰਾਣੀਆਂ ਸਰਕਾਰਾਂ 'ਚ ਸਭ ਤੋਂ ਘੱਟ ਪੈਸਾ ਜਿਹੜਾ ਉਹ ਕੈਪੀਟਲ ਤੇ ਲਾਇਆ ਜਾਂਦਾ ਸੀ, ਯਾਨੀ ਕਿ ਖਰਚਾ ਕੀਤਾ ਜਾਂਦਾ ਸੀ। ਸਾਡੀ ਸਰਕਾਰ ਆਉਣ ਤੋਂ ਬਾਅਦ ਲਗਾਤਾਰ ਲਗਾਤਾਰ ਜਿਹੜਾ ਕੈਪੈਕਸ ਦੇ ਅੰਦਰ ਪੈਸੇ ਵਧੇ ਨੇ, ਕੈਪੀਟਲ ਐਸੈਟ ਦੇ ਅੰਦਰ ਪੈਸੇ ਵਧੇ ਨੇਗੇ। ਜੇ ਮੈਂ ਅਕਾਲੀ ਦਲ ਬੀਜੇਪੀ ਦੀ ਗੱਲ ਕਰਾਂ, ਜਦੋਂ ਪੰਜਾਬ ਨੂੰ ਇਹਨਾਂ ਨੇ ਬਰਬਾਦ ਕੀਤਾ ਤਾਂ ਉਸ ਸਮੇਂ 5 ਸਾਲਾਂ 'ਚ ਸਿਰਫ ਔਰ ਸਿਰਫ 14,641 ਕਰੋੜ ਰੁਪਏ ਖਰਚ ਕੀਤੇ ਗਏ ਸੀ। ਜੇ ਕਾਂਗਰਸ ਦੀ ਗੱਲ ਕਰੀਏ, 19,300 ਕਰੋੜ ਰੁਪਏ ਖਰਚ ਕੀਤੇ ਸੀ। ਬਿਲਕੁਲ ਐਗਜ਼ੈਕਟ ਸਹੀ ਅੰਕੜਾ, ਇਸ ਅੰਕੜੇ ਤੁਸੀਂ ਕਦੇ ਮਰਜ਼ੀ ਚੈੱਕ ਕਰ ਸਕਦੇ ਹੋ। ਔਰ ਸਾਡੀ ਸਰਕਾਰ ਨੇ 3 ਸਾਲਾਂ 'ਚ 19,810 ਰੁਪਏ, ਯਾਨੀ ਉਹਨਾਂ ਦੇ 5 ਸਾਲਾਂ ਤੋਂ ਵੀ ਵੱਧ ਪੈਸੇ ਅਸੀਂ 3 ਸਾਲਾਂ 'ਚ ਖਰਚ ਕਰ ਚੁੱਕੇ ਹਾਂ। ਇਹ ਸਾਡੀ ਨੀਅਤ ਦਰਸਾਉਂਦੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਕਿਸ ਤਰ੍ਹਾਂ ਪੰਜਾਬ ਦਾ ਵਿਕਾਸ ਕਰ ਰਹੀ ਹੈ। ਇਸ ਵਾਰ ਵੀ ਅਸੀਂ 10,000 ਕਰੋੜ ਤੋਂ ਉੱਪਰ ਦਾ ਪੈਸੇ ਜਿਹੜੇ ਨੇਗੇ ਉਹ ਬਜਟ ਦੇ ਅੰਦਰ ਉਪਬੰਧ ਕੀਤਾ ਹੈਗਾ। ਪ੍ਰੈਜ਼ੈਂਟ ਦੇ ਅੰਦਰ ਜਿਹੜਾ ਪ੍ਰੈਜ਼ੈਂਟ ਸਾਲ ਚੱਲ ਰਿਹਾ ਹੈਗਾ, ਜਿਹੜਾ 31 ਮਾਰਚ ਨੂੰ ਖਤਮ ਹੋਊਗਾ, ਉਹ 'ਚ ਅਸੀਂ 8400 ਕਰੋੜ ਰੁਪਏ ਖਰਚ ਕਰ ਰਹੇ ਹਾਂ। ਸੋ ਆਮ ਆਦਮੀ ਪਾਰਟੀ ਲਗਾਤਾਰ ਪੰਜਾਬ ਦਾ ਬੇਸਿਕ ਇਨਫਰਾਸਟ੍ਰਕਚਰ 'ਚ ਵੀ ਵਾਧਾ ਕਰ ਰਹੀ ਆ, ਜਿਹੜੀ ਆ ਕੈਪੀਟਲ ਕ੍ਰੀਏਸ਼ਨ ਵੀ ਕਰ ਰਹੀ ਆ, ਐਸੈਟ ਦੇ ਵਿੱਚ ਵੀ ਵਾਧਾ ਕਰ ਰਹੀ ਆ।
ਭਾਵੇਂ ਵਿਰੋਧੀ ਇਸ ਗੱਲ ਦੇ ਉੱਪਰ ਜ਼ੋਰ ਦਿੰਦੇ ਆ ਕਿ ਕਰਜ਼ਾ ਵੱਧ ਰਿਹਾ ਹੈਗਾ, ਪਰ ਮੈਂ ਜਦੋਂ ਪੜ੍ਹਦਾ ਹੈਗਾ ਬਜਟ ਨੂੰ ਪੂਰੇ ਨੂੰ, ਤਾਂ ਉਹ 'ਚ ਪਤਾ ਲੱਗਦਾ ਹੈਗਾ ਕਿ ਤਕਰੀਬਨ 17% ਬਜਟ ਦਾ ਹਿੱਸਾ ਤੁਸੀਂ ਵਿਆਜ ਦੇ ਦੇਣਾ।
ਬਿਲਕੁਲ, ਬਹੁਤ ਵੱਡਾ ਹਿੱਸਾ ਜਿਹੜਾ ਉਹ ਵਿਆਜ 'ਚ ਜਾਂਦਾ ਕਿ ਤਾਂ ਜਾਂਦਾ ਵਿਆਜ ਦੇ ਅੰਦਰ ਜਦੋਂ ਪੁਰਾਣੀਆਂ ਸਰਕਾਰਾਂ ਸੀ, ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਐਨੀ ਮਤਲਬ ਹੈ ਆਰਥਿਕ ਉਹਨਾਂ ਦੇ ਅੰਦਰ ਬੇਸਮਝੀ ਸੀਗੀ, ਐਨੀ ਨਾ ਸੂਝ-ਬੂਝ ਸੀ ਆਰਥਿਕ ਨੂੰ ਲੈ ਕੇ, ਉਹਨਾਂ ਨੇ 11-11% ਤੇ ਲੋਨ ਲਿਆ, 12-12% ਤੇ ਲੋਨ ਲਿਆ। ਅੱਜ ਉਹ ਭਾਰੀ ਲੋਨ ਦੇ ਪੈਸੇ ਜਿਹੜੇ ਨੇ, ਇੰਟਰਸਟ ਆ, ਉਹ ਸਾਨੂੰ ਪੇ ਕਰਨਾ ਪੈ ਰਿਹਾ। ਸਾਡੀ ਲਾਇਬਿਲਟੀ ਆ, ਉਹ ਕਿਹਦੇ ਕਰਕੇ ਆ? ਅਕਾਲੀ ਦਲ ਕਰਕੇ ਆ, ਕਾਂਗਰਸ ਕਰਕੇ ਆ, ਭਾਰਤੀ ਜਨਤਾ ਪਾਰਟੀ ਕਰਕੇ ਆ, ਇਹ ਸਾਰੀਆਂ ਉਹਨਾਂ ਕਰਕੇ ਹੋਈਆਂ ਨੇਗੀਆਂ। ਅਸੀਂ ਤਾਂ ਜਦੋਂ ਵੀ ਲੋਨ ਲੈਂਦੇ ਹਾਂ, ਠੀਕ ਹੈ ਲੋਨ ਲੈਣਾ ਮਜਬੂਰੀ ਹੈਗੀ, ਪਰ ਲੇਕਿਨ ਅਸੀਂ 7, 7.25% ਤੋਂ ਵੱਧ ਕਦੇ ਵੀ ਇੰਟਰਸਟ ਰੇਟ ਤੇ ਪੈਸੇ ਨਹੀਂ ਲਏ।
ਫਿਸਕਲ ਡਿਫੈਂਸ ਦੀ ਗੱਲ ਕਰਦੇ ਹਾਂ ਤੇ 34,000 ਕਰੋੜ, 34,200 ਕਰੋੜ ਰੁਪਏ ਹੈਗਾ, ਤੇ ਇਹਨੂੰ ਦੇਖਦੇ ਹੋਏ ਲੱਗਦਾ ਨਾ ਕਿ ਲੋਨ ਆਪਾਂ ਨੂੰ ਹੋਰ ਕਰਜ਼ਾ ਹਾਲੇ ਲੈਣਾ ਪਏਗਾ?
ਦੇਖੋ, ਅਸੀਂ ਜਿਹੜਾ FRBM act ਆ, ਜਿਹੜਾ ਗਵਰਨਮੈਂਟ ਆਫ ਇੰਡੀਆ the act ਆ, ਜੋ ਸਾਨੂੰ ਪਰਮਿਸਿਬਲ ਲਿਮਿਟ ਆ 3% ਦੀ, ਜਿਹੜੀ GDP ਦੀ 3% ਆ, ਉਹਦਾ ਅਸੀਂ ਲੋਨ ਲੈ ਸਕਦੇ ਆਂਗੇ। ਉਹ ਲੋਨ ਹਰੇਕ ਸਰਕਾਰ ਜਾਂ ਦੇਸ਼ ਭਰ ਦੀਆਂ ਸਰਕਾਰਾਂ ਲੈਂਦੀਆਂ ਨੇਗੀਆਂ, ਜਿੰਨੇ ਸੂਬੇ ਨੇ ਸਾਰੇ ਲੈਂਦੇ ਨੇ, ਗਵਰਨਮੈਂਟ ਆਫ ਇੰਡੀਆ ਲੈਂਦੀ ਆ। ਅਸੀਂ ਲਿਮਿਟ ਤੋਂ ਬਾਹਰ ਜਾ ਕੇ 1 ਰੁਪਿਆ ਨਹੀਂ ਕਦੇ ਲਿਆ ਹੈਗਾ, ਪਰ ਨਾਲ ਦੀ ਨਾਲ ਅਸੀਂ ਜਿਹੜੀ ਆ, ਮੈਂ ਫੇਰ ਕਹਿ ਰਿਹਾ ਕਿ ਅਸੀਂ ਕੈਪੀਟਲ ਕ੍ਰੀਏਸ਼ਨ 'ਚ ਵੀ ਲਗਾਤਾਰ ਲੱਗੇ ਹੋਏ ਹਾਂ।
ਤੇ ਆਪਾਂ ਗੱਲ ਕਰਦੇ ਹਾਂ ਮਹਿਲਾਵਾਂ ਦੀ ਗੱਲ ਕਰਦੇ ਹਾਂ, ਲੇਡੀਜ਼ ਦੀ ਗੱਲ ਕਰਦੇ ਹਾਂ, ਬੱਸਾਂ ਦੇ ਵਿੱਚ ਜਿਹੜੀ ਹੈ ਕਿ ਤੁਸੀਂ ਬਰਕਰਾਰ ਰੱਖਿਆ ਕਿ ਫ੍ਰੀ ਜਿਹੜੀ ਹੈਗੀ ਆ ਸਫ਼ਰ ਲੇਡੀਜ਼ ਦਾ ਚਾਲੂ ਰਹੇਗਾ।
ਦੇਖੋ, ਅਸੀਂ 5 ਗਰੰਟੀਆਂ ਚੋਂ 4 ਗਰੰਟੀਆਂ ਪੂਰੀਆਂ ਕੀਤੀਆਂ 3 ਸਾਲਾਂ 'ਚ, ਰਹਿ ਗਈ ਇੱਕ ਗਰੰਟੀ। ਜੇ ਅਸੀਂ ਭਾਈ ਪੰਜਾਂ ਗਰੰਟੀਆਂ 'ਚੋਂ 4 ਗਰੰਟੀਆਂ ਪੂਰੀਆਂ ਕਰਦੇ ਤਾਂ ਇਹਦਾ ਮਤਲਬ ਆਮ ਆਦਮੀ ਪਾਰਟੀ ਦੀ ਨੀਅਤ ਸਾਫ਼ ਆ, ਇਮਾਨਦਾਰੀ ਨਾਲ ਅਸੀਂ ਕੰਮ ਕਰ ਰਹੇ ਹਾਂ। ਸੋ ਇੱਕ ਗਰੰਟੀ ਰਹਿ ਗਈ, ਅਸੀਂ ਉਹ ਵੀ ਪੂਰੀ ਕਰਾਂਗੇ। ਅੱਜ ਵੀ ਅਸੀਂ ਜੇ ਦੇਖਿਆ ਜਾਵੇ 450 ਕਰੋੜ ਰੁਪਈਆ ਔਰਤਾਂ ਲਈ ਰੱਖਿਆ ਗਾ, ਜੇ ਮਹਿਲਾਵਾਂ ਸਾਰੀਆਂ ਸਫ਼ਰ ਮੁਫਤ ਕਰਨਗੀਆਂ। ਸੋ ਅਸੀਂ ਔਰਤ ਦੇ ਸਸ਼ਕਤੀਕਰਨ ਲਈ ਲੱਗੇ ਹੋਏ ਹਾਂ, ਔਰਤ ਨੂੰ ਇੰਪਾਵਰਡ ਕਰਨ ਲਈ ਲੱਗੇ ਹੋਏ ਹਾਂ। ਤੁਸੀਂ ਦੇਖੋ ਕਿ ਅੱਜ ਪੰਜਾਬ ਦੇ ਅੰਦਰ ਅੱਧੇ ਤੋਂ ਵੱਧ ਡਿਸਟ੍ਰਿਕਾਂ ਦੇ ਅੰਦਰ SSP ਜਿਹੜੀਆਂ ਨੇਗੀਆਂ ਉਹ ਔਰਤਾਂ ਨੇਗੀਆਂ, ਅੱਧੇ ਤੋਂ ਵੱਧ ਡਿਸਟ੍ਰਿਕਾਂ ਦੇ ਅੰਦਰ ਡੀਸੀ ਸਾਹਿਬਾਨ ਜਿਹੜੀਆਂ ਨੇਗੀਆਂ ਉਹ ਔਰਤਾਂ ਨੇਗੀਆਂ, ਔਰ ਬਹੁਤ ਸਾਰੇ ਜਗ੍ਹਾ ਦੇ ਉੱਤੇ ਅੱਧੇ ਤੋਂ ਵੱਧ ਮੈਨੂੰ ਲੱਗਦਾ ਕਿ ਐਸਡੀਐਮ ਸਾਡੀਆਂ ਜਿਹੜੀਆਂ ਉਹ ਸਾਰੀਆਂ ਔਰਤਾਂ ਨੇਗੀਆਂ। ਸੋ ਮੈਂ ਤਾਂ ਮੇਰਾ ਜੀਐਸਟੀ ਡਿਪਾਰਟਮੈਂਟ ਆ, ਮੈਂ ਸੱਚ ਨਾ ਕਹਿਣਾ, ਦੇਖ ਲਓ ਜਾ ਕੇ, 95% ਔਰਤਾਂ ਨੇ ਜਿਹੜੀਆਂ ਉਹ ਜੀਐਸਟੀ ਦੇ ਅੰਦਰ ਕੰਮ ਕਰਦੀਆਂ ਨੇਗੀਆਂ। ਸੋ ਅਸੀਂ ਤਾਂ ਲਗਾਤਾਰ ਨੇਕ ਨੀਤੀ ਦੇ ਨਾਲ ਪੰਜਾਬ ਦੀ ਔਰਤਾਂ ਨੂੰ ਉਹਨਾਂ ਦਾ ਇੰਪਾਵਰਡ ਕਰ ਰਹੇ ਹਾਂ, ਉਹਨਾਂ ਨੂੰ ਅੱਗੇ ਵਧਾ ਰਹੇ ਹਾਂ।
1100 ਰੁਪਏ ਦੀ ਗੱਲ ਹੈਗੀ ਹੈ, ਉਹ ਦਓਗੇ?
ਬਿਲਕੁਲ, ਮੈਂ ਉਹੀ ਦੁਹਰਾ ਰਿਹਾ ਗਾ ਕਿ ਅਸੀਂ ਔਰਤਾਂ ਦਾ ਬਹੁਤ ਖਿਆਲ ਰੱਖਿਆ ਹੋਇਆ ਹੈਗਾ, ਇਹਦੇ ਉੱਤੇ ਕੰਮ ਹੋ ਰਿਹਾ, ਸਾਡੇ ਕਾਫੀ ਸਾਰੇ ਡਿਪਾਰਟਮੈਂਟ ਕੰਮ ਕਰ ਰਹੇ ਨੇ, ਅਸੀਂ ਉਹ ਵੀ ਬਿਲਕੁਲ ਵਾਅਦਾ ਪੂਰਾ ਕਰਾਂਗੇ।
ਤੇ ਇੱਕ ਸਵਾਲ ਹੋਰ ਆਉਂਦਾ ਕਿ ਇੰਨਾ ਤੁਸੀਂ ਖਰਚ ਕਰ ਰਹੇ ਹੋ, ਪਰ ਪੈਸਾ ਆਉਣਾ ਕਿੱਥੋਂ ਜ਼ਿਆਦਾ?
ਬਿਲਕੁਲ, ਬੜਾ ਵਾਜਬ ਸਵਾਲ ਪੁੱਛਿਆ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਅਸੀਂ ਬਹੁਤ ਸਾਰੇ ਹੈੱਡਾਂ ਦੇ ਅੰਦਰ ਪੈਸਾ ਵਧਾਇਆ। ਜੇ ਮੈਂ ਐਕਸਾਈਜ਼ ਦੀ ਗੱਲ ਕਰਾਂ, ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀ ਪੰਜਾਬ 'ਚ, 6254 ਕਰੋੜ ਰੁਪਏ, ਯਾਨੀ ਕਿ 6200 ਕਰੋੜ ਰੁਪਏ ਦਾ ਰੈਵਨਿਊ ਜਿਹੜਾ ਉਦੋਂ ਇਕੱਠਾ ਹੁੰਦਾ ਸੀ। ਅੱਜ ਉਹ ਕਿੱਥੇ ਪਹੁੰਚ ਗਿਆ? ਜਿਹੜਾ ਹੁਣ ਪ੍ਰੈਜ਼ੈਂਟ ਸਾਲ ਚੱਲ ਰਿਹਾ, 10,200 ਕਰੋੜ ਨੂੰ ਟੱਚ ਕਰ ਗਿਆ। ਜਿਹੜਾ ਅਗਲਾ ਸਾਲ ਆ, ਉਹ 10,000, 11,000 ਤੋਂ ਉੱਪਰ ਦਾ ਟਾਰਗੇਟ, 11,020 ਕਰੋੜ ਰੁਪਏ ਦਾ ਟਾਰਗੇਟ ਰੱਖਿਆ ਗਿਆ। ਸੋ ਮੇਰਾ ਕਹਿਣ ਦਾ ਭਾਵ ਆ, ਲਗਾਤਾਰ ਗਰੋਥ ਜਿਹੜੀ ਆ ਉਹ ਹਰੇਕ ਸੈਕਟਰ 'ਚ ਹੋ ਰਹੀ ਆ। ਇਸੇ ਤਰੀਕੇ ਜੀਐਸਟੀ ਆ, ਕਾਂਗਰਸ ਦੇ ਰਾਜ ਦੇ ਸਮੇਂ ਸਾਰਾ 21,681 ਕਰੋੜ ਰੁਪਏ ਇਕੱਠਾ ਹੋਇਆ ਸੀ ਔਰ ਸਾਡਾ 3 ਸਾਲਾਂ 'ਚ 64,253 ਕਰੋੜ ਰੁਪਏ ਇਕੱਠਾ ਹੋ ਗਿਆ। ਇਹ ਸਾਡੀਆਂ ਜਿਹੜੀਆਂ ਪ੍ਰਾਪਤੀਆਂ ਨੇ। ਇਸੇ ਤਰੀਕੇ ਜੇ ਮੈਂ ਸਟੈਂਪ ਐਂਡ ਰਜਿਸਟ੍ਰੇਸ਼ਨ ਦੀ ਗੱਲ ਕਰਾਂ, ਅਕਾਲੀ ਦਲ ਬੀਜੇਪੀ ਦੇ ਸਮੇਂ 12 ਤੋਂ 17 ਕਿੰਨਾ ਹੋਇਆ ਸੀ? 12,387 ਕਰੋੜ ਰੁਪਏ। ਔਰ ਕਾਂਗਰਸ ਦੇ ਸਮੇਂ ਕਿੰਨਾ ਹੋਇਆ? 17 ਤੋਂ 12, 12,000, 17 ਤੋਂ 22, ਸੌਰੀ, 17 ਤੋਂ 22 ਕਿੰਨਾ ਹੋਇਆ? 12,459 ਰੁਪਏ। ਆ ਤੁਹਾਡੇ ਸਾਹਮਣੇ ਫਿਗਰਸ ਆ, ਮੈਂ ਕੋਈ ਝੂਠ ਨਹੀਂ ਬੋਲ ਰਿਹਾ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਜੀ ਪ੍ਰੈਜ਼ੈਂਟ ਦੇ ਸਮੇਂ ਦੇ ਵਿੱਚ 3 ਸਾਲਾਂ 'ਚ 14,786, ਅਸੀਂ 14,786 3 ਸਾਲਾਂ 'ਚ ਜਿਹੜਾ ਹੈਗਾ ਕ੍ਰਾਸ ਕਰਕੇ, ਉਹ 12,000 ਨੂੰ ਕ੍ਰਾਸ ਮਸਾਂ ਉਹਨਾਂ ਨੇ 5 ਸਾਲਾਂ 'ਚ ਕੀਤਾ। ਤੇ ਇਹ ਸਾਰੇ ਸਾਡੇ ਪੰਜਾਬ ਦੀਆਂ ਰਸੀਟਸ ਨੇ, ਖਰਚੇ ਨੇ ਜਿਹੜੇ, ਸੌਰੀ, ਕਮਾਈ ਆ ਜਿਹੜੀ ਖਜ਼ਾਨੇ 'ਚ ਆ ਰਹੀ ਹੈ। ਇਸੇ ਤਰੀਕੇ ਜਿਹੜੀ ਆ ਔਨ ਟੈਕਸ ਦੇ ਅੰਦਰ, ਨਾਨ ਟੈਕਸ ਦੇ ਅੰਦਰ, ਸਾਰੇ ਜਿੰਨੇ ਵੀ ਸਾਡੇ ਟੈਕਸ ਨੇ, ਉਹ ਸਾਰਿਆਂ ਦੇ ਅੰਦਰ ਲਗਾਤਾਰ ਜਿਹੜਾ ਕਮਾਈ ਵਧ ਰਹੀ ਹੈ। ਇਹੀ ਕਾਰਨ ਹੈ ਕਿ ਅਸੀਂ ਪੰਜਾਬ ਦੇ ਅੰਦਰ ਉਹੀ ਕਮਾਈ ਜਿਹੜੀ ਹੋ ਰਹੀ ਆ, ਉਹ ਅਸੀਂ ਲੋਕਾਂ ਦੇ ਖਰਚ ਕਰ ਰਹੇ ਹਾਂ। ਪਹਿਲਾਂ ਉਹੀ ਕਮਾਈ ਜਿਹੜੀ ਆ ਇਹਨਾਂ ਅਕਾਲੀ ਨੇਤਾਵਾਂ ਦੇ ਢਿੱਡਾਂ 'ਚ ਚਲੀ ਜਾਂਦੀ ਸੀ, ਕਾਂਗਰਸੀਆਂ ਦੇ ਢਿੱਡਾਂ 'ਚ ਚਲੀ ਜਾਂਦੀ ਸੀ, ਕਾਂਗਰਸੀਆਂ ਦੇ ਢਿੱਡਾਂ 'ਚ ਚਲੀ ਜਾਂਦੀ। ਅਸੀਂ ਭਾਈ ਹੁਣ ਲੋਕਾਂ ਤੇ ਲਾ ਰਹੇ ਹਾਂਗੇ।
ਤੇ ਬਾਜਵਾ ਜੀ ਵੀ ਗੱਲ ਕਰਦੇ ਸੀਗੇ, ਉਹਨਾਂ ਕੋਲ ਕਹਿਣ ਨੂੰ ਕੁਛ ਨਹੀਂ ਸੀਗਾ। ਉਹ ਇਹ ਗੱਲ ਕਹਿੰਦੇ ਆ ਵੀ ਕਰਜ਼ਾ ਚੜ੍ਹ ਜਾਊਗਾ ਹੋਰ, ਕਰਜ਼ਾ ਹੋਰ ਚੜ੍ਹ ਜਾਏਗਾ। ਕਹਿੰਦਾ ਜਿੰਨਾ ਅਸੀਂ ਕੀਤਾ 70 ਸਾਲ 'ਚ ਨਹੀਂ ਚੜ੍ਹਾਇਆ, ਓਨਾ 5 ਸਾਲ ਚੜ੍ਹ ਜਾਣਾ।
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ 5 ਸਾਲਾਂ 'ਚ, ਪਿਛਲੇ 5 ਸਾਲਾਂ 'ਚ ਕੀ ਕੰਮ ਕੀਤਾ? ਇੱਕ ਕੰਮ ਗਿਣਾ ਦੇਣ, ਇੱਕ ਕੰਮ ਗਿਣਾ ਦੇਣ। ਔਰ 1 ਲੱਖ ਕਰੋੜ ਦਾ ਕਰਜ਼ਾ ਉਹਨਾਂ ਨੇ ਐਡ ਆਨ ਕੀਤਾ। 1 ਲੱਖ ਕਰੋੜ ਦਾ ਕਰਜ਼ਾ ਕਾਂਗਰਸ ਦੇ ਰਾਜ ਦੇ ਸਮੇਂ ਐਡ ਹੋਣਾ, ਇੱਕ ਵੀ ਕੰਮ ਗਿਣਾ ਦੇਣ ਜਿਹੜਾ ਕੀਤਾ ਹੋਵੇ। ਕਿਸਾਨ ਦਾ ਕਰਜ਼ਾ ਮਾਫ ਕਰਨ ਦੀ ਗੱਲ ਕਰਦੀ ਸੀ ਕਾਂਗਰਸ ਪਾਰਟੀ ਨੇ, ਉਹਦਾ ਵੀ ਮਾਫ ਕਰਨ ਲਈ ਲੋਨ ਲਿਆ ਸੀਗਾ। ਔਰ ਤੁਸੀਂ ਦੇਖੋਗੇ ਜਿਹੜੀ ਕੈਗ ਦੀ ਰਿਪੋਰਟ ਆਈ ਆ, ਕੈਗ ਦੀ ਰਿਪੋਰਟ ਦੇ ਅੰਦਰ ਸਭ ਤੋਂ ਮਾੜਾ ਹਾਲ ਹੈਲਥ ਸੈਕਟਰ ਦਾ ਸੀਗਾ, ਸਭ ਤੋਂ ਮਾੜਾ ਹਾਲ ਐਜੂਕੇਸ਼ਨ ਸੈਕਟਰ ਦਾ ਹੈਗਾ, ਸਭ ਤੋਂ ਮਾੜਾ ਹਾਲ ਐਗਰੀਕਲਚਰ ਖੇਤਰ ਦਾ, ਸਭ ਤੋਂ ਮਾੜਾ ਹਾਲ ਪੀਐਸਪੀਸੀਐਲ ਦਾ। ਇਹ ਸਾਰੇ ਅੰਕੜੇ ਮੈਂ ਨਹੀਂ, ਇਹ ਸੀਏਜੀ ਨੇ ਪੇਸ਼ ਕੀਤੇ ਨੇ ਕਿ ਕਾਂਗਰਸ ਦੇ ਰਾਜ ਦੇ ਵਿੱਚ ਬਦਅਮਨੀ ਪੰਜਾਬ 'ਚ ਫੈਲੀ ਹੋਈ ਸੀਗੀ। ਸੋ ਅਸੀਂ ਤਾਂ ਭਾਈ ਹੌਲੀ ਹੌਲੀ ਕਰਕੇ ਠੀਕ ਕਰ ਰਹੇ ਹਾਂ, ਬੜੀ ਤੇਜ਼ੀ ਦੇ ਨਾਲ ਠੀਕ ਕਰ ਰਹੇ ਹਾਂ। 3 ਸਾਲਾਂ 'ਚ ਸਾਡਾ ਸਾਰਾ ਰਿਕਾਰਡ, ਪੂਰਾ ਟਰੈਕ ਰਿਕਾਰਡ ਬੋਲਦਾ ਗਾ ਕਿ ਅਸੀਂ ਪੰਜਾਬ ਦੀ ਇਕਨੋਮੀ ਨੂੰ ਲੀਹਾਂ ਤੇ ਲੈ ਕੇ ਆਉਣ ਲਈ ਕੰਮ ਕਰ ਰਹੇ ਹਾਂ।
ਆਖਰੀ ਸਵਾਲ ਮੇਰਾ, ਕਿਸਾਨਾਂ ਵਾਸਤੇ ਆਪਾਂ ਕਹੀਏ ਡਿਵਰਸੀਫਿਕੇਸ਼ਨ ਦੀ ਗੱਲ ਕੀਤੀ ਜਾਂਦੀ ਹੈ, ਉਸ ਨੂੰ ਲੈ ਕੇ ਕੀ ਕਰ ਰਹੇ? ਕਿਉਂਕਿ ਕਿਸਾਨ ਜਿਹੜੇ ਨੇ ਆਪਣੇ ਪੰਜਾਬ 'ਚ ਝੋਨੇ ਤੇ ਕਣਕ ਦੇ ਵਿੱਚ ਫਸੇ ਹੋਏ ਨੇ।
ਬਿਲਕੁਲ, ਅਸੀਂ ਡਾਈਵਰਸੀਫਿਕੇਸ਼ਨ ਨੂੰ ਲੈ ਕੇ ਬੜੇ ਚਿੰਤਤ ਹਾਂ। ਅਸੀਂ ਮੱਕੀ ਦੀ ਜਿਹੜੀ ਆ ਉਹਦੀ ਮੱਕੀ ਦੀ ਫਸਲ ਦੀ ਲੈ ਕੇ ਆਉਣ ਦੇ ਲਈ, ਬਾਗਬਾਨੀ ਵੱਲ ਲੈ ਕੇ ਜਾਣ ਲਈ ਸਪੈਸ਼ਲ ਜਿਹੜਾ ਪੈਸਾ ਰੱਖਿਆ ਗਿਆ ਔਰ 17,500 ਪ੍ਰਤੀ ਏਕੜ ਜਿਹੜਾ ਵੀ ਡਾਈਵਰਸੀਫਿਕੇਸ਼ਨ ਆਊਗਾ, ਜਿਹੜੀਆਂ ਕੰਸਰਨ ਫਸਲਾਂ ਨੇਗੀਆਂ, ਉਹਦੇ ਲਈ ਅਸੀਂ ਦੇ ਰਹੇ ਹਾਂਗੇ। ਔਰ ਦੂਸਰਾ ਲਗਭਗ 9000 ਤੋਂ ਉੱਪਰ 10,000 ਕਰੋੜ ਦੇ ਕਰੀਬ ਜਿਹੜਾ ਅਸੀਂ ਸਬਸਿਡੀ ਜਿਹੜੀ ਆ ਕਿਸਾਨ ਨੂੰ ਟਿਊਬਵੈੱਲ ਤੇ ਦੇ ਰਹੇ ਹਾਂਗੇ, ਬੀਜਾਂ ਤੇ। ਕਿਸਾਨ ਨੂੰ ਦੇਖੋ ਬੀਜਾਂ ਤੇ ਸਬਸਿਡੀ ਆ, ਕਿਸਾਨ ਨੂੰ ਖੇਤੀ ਦੇ ਸੰਦਾਂ ਤੇ ਸਬਸਿਡੀ ਆ, ਕਿਸਾਨ ਨੂੰ ਘਰ ਦੀ ਘਰੇਲੂ ਬਿਜਲੀ ਤੇ ਸਬਸਿਡੀ ਆ, ਕਿਸਾਨ ਨੂੰ ਜਿਹੜਾ ਹੈਗਾ ਟਿਊਬਵੈੱਲ ਤੇ ਸਬਸਿਡੀ ਆ, ਕਿਸਾਨ ਨੂੰ ਲਗਭਗ 4-5 ਜਿਹੜੀ ਸਬਸਿਡੀ ਉਹ ਲਗਾਤਾਰ ਜਾਰੀ ਹੈਗੀ। ਸੋ ਇਹੀ ਕਾਰਨ ਹੈ ਕਿ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਦੇਸ਼ ਦੇ ਕਿਸਾਨਾਂ ਨਾਲੋਂ ਜ਼ਿਆਦਾ ਤਕੜੇ ਨੇਗੇ।
ਟੈਕਸ ਨਹੀਂ ਲੱਗਿਆ, ਵਿਪਕਸ਼ ਕਹਿੰਦਾ ਕਿ ਇਹ ਇਲੈਕਸ਼ਨ ਦਾ ਬਜਟ ਲੱਗਦਾ।
ਦੇਖੋ, ਇਲੈਕਸ਼ਨ ਦਾ ਬਜਟ ਤਾਂ ਤਾਂ ਲੱਗਦਾ ਨਾ ਜੇ ਅਸੀਂ ਕੋਈ ਨਵਾਂ ਟੈਕਸ ਇੰਪੋਜ਼ ਕਰਦੇ। ਪਿਛਲੇ 3 ਸਾਲਾਂ ਤੋਂ, ਆ ਚੌਥਾ ਸਾਲ ਹੋ ਗਿਆ, ਇੱਕ ਟੈਕਸ ਦਾ ਇੱਕ ਸਿੰਗਲ ਰੁਪਏ ਦਾ ਟੈਕਸ ਨਵਾਂ ਨਹੀਂ ਲਾਇਆ। ਇੱਕ ਸਿੰਗਲ ਰੁਪਏ ਦਾ ਟੈਕਸ ਕਹਦੇ ਆਪੋਜੀਸ਼ਨ ਕਿ ਲਾਇਆ ਹੋਵੇ, ਉਹਨਾਂ ਬਾਰੇ ਤਾਂ ਹਰੇਕ ਸਾਲ ਟੈਕਸ ਲਾਉਂਦੇ ਸੀ, ਤਾਂ ਵੀ ਕੰਮ ਨਹੀਂ ਚੱਲਦਾ ਸੀ। ਅਸੀਂ ਭਾਈ ਆਪਦੀ ਟੈਕਸ ਕੰਪਲਾਈਂਸ ਵਧਾ ਰਹੇ ਹਾਂ, ਅਸੀਂ ਇਮਾਨਦਾਰੀ ਨਾਲ ਜਿਹੜਾ ਹੈਗਾ ਉਹ ਖਜ਼ਾਨੇ ਤੇ ਪਹਿਰਾ ਦੇ ਰਹੇ ਹਾਂ। ਉਹ ਬੇਈਮਾਨੀ ਕਰਦੇ ਸੀ, ਫਰਕ ਇੰਨਾ ਹੀ ਆ। ਉਹ ਬੇਈਮਾਨੀ ਸੀਗੀ, ਅਸੀਂ ਇਮਾਨਦਾਰ ਆ, ਇੰਨਾ ਇੰਨਾ ਹੀ ਫਰਕ ਆ, ਇਹ ਤੋਂ ਬਾਅਦ ਫਰਕ ਨਹੀਂ ਹੈਗਾ। ਅਸੀਂ ਇਮਾਨਦਾਰੀ ਨਾਲ ਕੰਮ ਕਰਦੇ ਰਹਾਂਗੇ, ਉਹਨਾਂ ਦੀ ਬੇਈਮਾਨੀ ਤੇ ਅਸੀਂ ਭਾਰੂ ਪਵਾਂਗੇ।
ਇਹ ਗੱਲ ਕਰਨ ਲਈ ਧੰਨਵਾਦ ਬਹੁਤ ਬਹੁਤ ਤੁਹਾਡਾ ਜੀ।
Thank you, ਸ਼ੁਕਰੀਆ ਬਹੁਤ ਬਹੁਤ।
ਬਿਲਕੁਲ ਕੋਈ ਟੈਕਸ ਨਹੀਂ ਲਗਾਇਆ ਗਿਆ ਹੈਗਾ ਔਰ ਬਦਲਦਾ ਪੰਜਾਬ, ਬਦਲਦੇ ਪੰਜਾਬ ਦੀ ਗੱਲ ਕੀਤੀ ਕਿ ਹਰ ਇੱਕ ਵਰਗ ਵਾਸਤੇ ਕੋਈ ਨਾ ਕੋਈ ਪੈਸਾ। ਸਭ ਤੋਂ ਜ਼ਿਆਦਾ ਜਿਹੜੀ ਗੱਲ ਹੈ ਕਿ ਨਸ਼ਿਆਂ ਦੇ ਖਿਲਾਫ ਯੁੱਧ ਜਿਹੜਾ ਉਹਨੂੰ ਉਹਦੇ ਵਾਸਤੇ ਪੈਸੇ ਰੱਖੇ ਨੇ, ਉਹਦੇ ਵਾਸਤੇ ਬਹੁਤ ਜ਼ਿਆਦਾ ਜਿਹੜੇ ਪ੍ਰਾਵਧਾਨ ਕੀਤੇ ਨੇ ਔਰ ਖੇਲਾਂ ਵਾਸਤੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਨੂੰ ਨਰਸਰੀਆਂ ਮਿਲਣਗੀਆਂ ਤੇ ਸਟੇਡੀਅਮ ਮਿਲਣਗੇ। ਤੇ ਇਹੀ ਹੈ ਬਜਟ ਜਿਹੜਾ 4 ਸਾਲ ਤੋਂ ਚੱਲ ਰਿਹਾ ਕਿ ਕੋਈ ਟੈਕਸ ਨਹੀਂ ਹੈਗਾ, ਪਰ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਕੈਮਰਾ ਪਰਸਨ ਅਸ਼ਵਨੀ ਵਿਨਾਸ਼ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।
प्रस्तुतकर्ता Elegant Steel, India's number 1 QST bar, देश का भरोसा।
प्रायोजक।
ਦਿਲ ਦੇ ਮਰੀਜ਼ਾਂ ਨੂੰ ਹੁਣ ਸਟੰਟ ਦੀ ਲੋੜ ਨਹੀਂ। ਬਿਨਾਂ ਸਟੰਟ ਦਿਲ ਦੇ ਰੋਗਾਂ ਦੇ ਇਲਾਜ ਲਈ ਮਿਲੋ doctor Gurbir Gill, Oxford hospital, Jalandhar.
Royal estate group, रिश्ता विश्वास का, हम सिर्फ बनाते ही नहीं बसाते भी हैं। जॉली वसीर कैप्सूल और जेल, बवासीर का आयुर्वेदिक इलाज, असर पहले दिन से। जॉली वसीर कैप्सूल और जेल। और
ਡਾਕਟਰ ਰਾਹੁਲ ਆਯੁਰਵੇਦਾਚਾਰਿਆ ਅਤੇ ਕਸ਼ਾਰਸੂਤਰ ਐਕਸਪਰਟ, ਜਨਤਾ ਪਾਇਲਸ ਕਲੀਨਿਕ।
इस घड़ी की बड़ी खबर।
ਵਿੱਤ ਸਾਲ 25-26 ਲਈ ਪੰਜਾਬ ਦਾ 2,36,080 ਕਰੋੜ ਰੁਪਏ ਦਾ ਬਜਟ ਪੇਸ਼। ਮੰਤਰੀ ਹਰਪਾਲ ਚੀਮਾ ਬੋਲੇ, ਵਿੱਤੀ ਘਾਟਿਆਂ ਕਰਕੇ ਟੈਕਸ ਵਧਿਆ ਤਾਂ ਸਿਹਤ, ਸਿੱਖਿਆ, ਕਿਸਾਨੀ ਤੇ ਜ਼ੋਰ, ਨਸ਼ੇ ਦੀ ਰੋਕਥਾਮ ਲਈ ਸਖਤ ਕਦਮ। ਬਜਟ ਪੇਸ਼ ਕਰਨ ਮੌਕੇ ਵਿੱਤ ਮੰਤਰੀ ਦਾ ਪਿਛਲੀਆਂ ਸਰਕਾਰਾਂ ਤੇ ਵਾਰ, ਕਿਹਾ ਕਾਂਗਰਸ ਤੇ ਅਕਾਲੀ ਦਲ ਬੀਜੇਪੀ ਸਰਕਾਰ ਨੇ ਖਜ਼ਾਨਾ ਕੀਤਾ ਖਾਲੀ, ਮਾਨ ਸਰਕਾਰ ਨੇ ਆਰਥਿਕ ਪੱਖੋਂ ਪੰਜਾਬ ਨੂੰ ਮਜ਼ਬੂਤ ਬਣਾਉਣ ਦਾ ਕੀਤਾ ਕੰਮ। ਨਸ਼ੇ ਨੂੰ ਲੈ ਕੇ ਹਰਪਾਲ ਸਿੰਘ ਚੀਮਾ ਦਾ ਪਿਛਲੀਆਂ ਸਰਕਾਰਾਂ ਤੇ ਇਲਜ਼ਾਮ, ਕਿਹਾ ਕਾਂਗਰਸ ਤੇ ਅਕਾਲੀ ਦਲ ਬੀਜੇਪੀ ਸਰਕਾਰ ਨੇ ਪੰਜਾਬ ਨੂੰ ਨਸ਼ੇ ਵਿੱਚ ਧੱਕਿਆ, ਸਾਡੀ ਸਰਕਾਰ ਨੇ ਨਸ਼ੇ ਖਿਲਾਫ ਮੁਹਿੰਮ ਦੀ ਕੀਤੀ ਸ਼ੁਰੂਆਤ।